ਜਿਹੜੀ ਤੁਹਾਡੇ ਚੋਰੀ ਹੋਈ ਹੈ ਇਹਦੇ ਬਾਰੇ ਕੀ ਤੁਹਾਨੂੰ ਕਿੰਨਾ ਕਿ ਨੁਕਸਾਨ ਹੋਇਆ ਤੇ ਕਿਹੜਾ ਕਿਹੜਾ ਮਾਲ ਗਿਆ ਤੁਹਾਡਾ ਸਰ ਸਿੱਕਾ ਦੇ ਡੱਬੇ ਲੈ ਕੇ ਗਏ ਨੇ 4 3/4 ਪਲੱਸ ਇਹ ਕੰਮ ਹੋਇਆ 3/4 ਦੇ ਸਰ ਕੰਮ ਆ ਤੇ ਕਿੰਨੇ ਕੁ ਬੰਦੇ ਨੇ ਕੋਈ ਚੋਰੀ ਵਗੈਰਾ ਨੇ ਅੰਜਾਮ ਦਿੱਤਾ ਤਿੰਨ ਬੰਦੇ ਆਏ ਸੀਗੇ ਜੀ 2:43 ਦੇ ਦੋ ਸਾਈ ਦੇ ਆਏ ਤੇ ਆਏ ਨੇ 2:43 ਦਾ ਕਿ ਸ਼ਟਲ ਉਖਾੜਿਆ ਹੋਇਆ ਫਿਰ 2:47 ਦੇ ਅੰਦਰ ਬੜੇ ਨੇ ਰੇਕੀ ਕਰਕੇ ਵੀ ਕੋਈ ਆ ਤਾਂ ਨਹੀਂ ਰਿਹਾ 257 ਤੋਂ ਮਾਂ ਲੈ ਕੇ ਬਾਹਰ ਨਿਕਲੇ ਨੇ ਸਿੱਟਾਂ ਦੇ ਗੱਤੇ ਲੈ ਕੇ ਫੇ ਚਲੇ ਗਏ ਤਿੰਨ ਬੰਦੇ ਤਿੰਨੋ 22 ਤੇ ਬੈ ਕੇ ਓਕੇ ਸੋਕੇ ਹੋ ਗਏ ਸਿੱਟਾਂ 'ਤੇ ਲੈ ਕੇ ਵੀ ਇੱਕ ਗੱਤਾ ਲੈ ਕੇ ਚਲੇ ਗਏ ਨਾਲ ਇੰਪੋਰਟਡ ਸਿੱਟਾਂ ਲੈ ਕੇ ਚਲੇ ਗਏ ਬੋਰੇ ਚ ਪਾ ਕੇ ਉਸ ਤੋਂ ਬਾਅਦ 257 ਤੋਂ ਬਾਹਰ ਚਲੇ ਕੇ 247 ਵਾਂ ਯਾਨੀ ਕਿ ਅੰਦਰ ਵਾਲੇ ਦੇ ਸੀ ਦੋ ਬੰਦੇ ਇੱਕ ਵਾਰ ਇੱਕੀ ਕਰਿਆ ਸੀ 257 ਤੇ ਉਹ ਬਾਹਰ ਆ ਗਏ ਦੋਨੋਂ ਬੰਦੇ ਅੰਦਰੋਂ ਵੀ ਤੇ ਜਦ ਬਾਹਰ ਇੱਕੀ ਕਰੇ ਉਹਨੇ ਬਾਈਕ ਸਟਾਰਟ ਕੀਤਾ ਚਲੇ ਗਏ ਉਸ ਤੋਂ ਬਾਅਦ 325 ਤੇ ਆਏ ਨੇ ਤਿੰਨ ਬੱਚੀ ਦੇ ਸਿਰਫ ਦੋ ਹੀ ਬੰਦੇ ਆਏ ਨੇ ਤੇ ਦੋਨੋਂ ਹੀ ਅੰਦਰ ਗਏ ਨੇ ਇੱਕ ਇੱਕ ਗੱਟਾ ਦੋਨੋਂ ਚੱਕੇ ਲਿਆਏ ਨੇ ਸਿਕਟਾਂ ਦਾ ਫੇਰ ਵਾਪਸ ਆਏ ਨੇ 2 25 ਤੇ ਆਏ ਸੀ 2 28 ਤੇ ਫੇਰ ਬਾਈਕ ਤੇ ਬੈਠ ਕੇ ਚਲੇ ਗਏ ਨੇ ਜਿੱਤੇ ਉਹ ਬਾਈਕ ਤੇ ਬੈਠੇ ਸੀ ਇੱਕ ਗੱਡੀ ਵੀ ਗੁਜ਼ਰੀ ਐ ਪਰ ਗੱਡੀ ਵਾਲੇ ਨੇ ਧਿਆਨ ਨਹੀਂ ਦਿੱਤਾ ਉਹ ਆਪਣਾ ਚਲਾ ਗਿਆ ਫੇਰ ਦੋਵਾਰ ਅੱਧੇ ਘੰਟੇ ਦਾ ਗੈਪ ਆ ਕੇ ਫੇਰ ਇੱਧੇ ਆਏ ਨੇ ਫੇਰ ਦੋ ਗੱਟੇ ਲੈ ਕੇ ਸੱਜੇ ਚਲੇ ਗਏ ਨੇ ਤੈਨੂੰ ਚੋਰੀ ਦਾ ਤੁਹਾਨੂੰ ਕੋਈ ਸ਼ੱਕ ਹੈ ਕੋਈ ਕਿਸਤੇ ਆਇਆ ਜਾਂ ਕੀ ਕੀ ਗੱਲਬਾਤ ਸਰ ਚੋਰੀ ਦਾ ਸ਼ੱਕ ਸਰ 4 ਦਿਨ ਪਹਿਲੇ ਮੇਰੇ ਤੋਂ ਬੰਦਾ ਇੱਕ ਮਾਲ ਲੰਦਾ ਆਉਂਦੇ ਵੀ ਇਹ ਪਿੱਛੇ ਦੁਕਾਨ ਹੈ ਤੂੰ ਦੇਸੋਂ ਦੇ 1/2 ਕਿਲੋਮੀਟਰ ਦੂਰੀ ਤੇ ਹੁੰਦੇ ਵੀ ਹੋਈ ਐ ਹੁੰਦੇ ਵੀ 50 ਹਜ਼ਾਰ ਦਾ ਮਾਲ ਲੈ ਕੇ ਬੰਦੇ ਦੇ ਕਰਿਆਨੇ ਦੇ ਕੰਮ ਨਾਲ ਬਿੜੀ ਸਿਗਰਟ ਦਾ ਕੰਮ ਹੈ ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ ਸਰ ਆਪਣਾ 4.5 ਲੱਖ ਦੇ ਮੋਟਾ ਮੋਟਾ ਇਸ ਤੋਂ ਉੱਪਰ ਵੀ ਹੋ ਸਕਦਾ ਹੈ ਅਜਾ ਤੁਸੀਂ ਕਿਨਾਂ ਕੋਈ ਪੁਲਿਸ ਨੂੰ ਕੋਈ ਇੰਟੀਮੇਸ਼ਨ ਦਿੱਤੀ ਹੈ ਜੀ ਹਾਂ ਜੀ ਪੁਲਿਸ ਨੂੰ ਸਰ ਅਸੀਂ 8 ਵਜੇ ਦੁਕਾਨ ਖੋਲਦੇ ਹਾਂ ਪੂਰੇ 8 ਵਜੇ ਖੁੱਲ ਜਾਂਦੀ ਦੁਕਾਨ 7:30 ਵਜੇ ਨਾਲ ਦੇ ਗੌਰਵ ਫਟੋਰੀਆਂ ਲੈਗਾ ਉਹਦਾ ਫੋਨ ਆਇਆ ਸਾਨੂੰ ਵੀ ਤੁਹਾਡਾ 셔ਟ ਲੁਕੜਿਆ ਹੋਇਆ ਮੈਂ ਫਟਾਫਟ ਕਰਾ ਭਜਿਆ ਦੇਖਿਆ ਮੈਂ ਦੇਖਿਆ ਅੰਦਰ ਸ਼ੀਸ਼ੇ ਦੇ ਅੰਦਰ ਸ਼ੀਸ਼ਾ ਵੀ ਸੀਗਾ ਸ਼ੀਸ਼ੇ ਦਾ ਵੀ ਲੋਕ ਤੋੜਿਆ ਹੋਇਆ ਸੀਗਾ ਮੈਂ ਸੰਝਿਆ ਚਲੋ ਸ਼ੀਸ਼ਾ ਕਰਕੇ ਪਰਮਾਤਮਾ ਬਚਾ ਕਰ ਦੇਗਾ ਪਰ ਕੋਈ ਬਚਾ ਨਹੀਂ ਹੋਇਆ ਸਿੱਧਾ ਗੋਦਾਮ ਨੂੰ ਹੱਤ ਪਾਇਆ ਜੀ ਹੁਣ ਮੌਕੇ ਤੇ ਪੁਲਿਸ ਆਈ ਹੈ ਜੀ ਮੌਕੇ ਤੇ ਪੁਲਿਸ ਆਈ ਹੈ ਜੀ 1 ਘੰਟੇ ਬਾਅਦ ਪੁਲਿਸ ਆਈ ਹੈ ਜੀ ਪੁਲਿਸ ਹੁਣ ਕੈਮਰੇ ਚੈੱਕ ਕਰ ਰਹੀ ਹੈ ਜੀ ਬਾਕੀ ਦੋ ਨੇ ਚਾਰ ਨੇ ਪਹਿਲੇ ਪਿੱਛੇ ਚੋਰੀ ਹੋਈ ਹੈ ਦੋ ਦਿਨ ਪਹਿਲੇ ਤਾਜਪੁਰ ਰੋਡ ਤੇ ਹੋਈ ਹੈ ਉਹੀ ਤਿੰਨ ਬੰਦੇ ਸੀਗੇ ਜੀ ਉਹ ਬੰਦਾ ਸਾਡੇ ਕੋਲ ਸਵੇਰੇ ਆ ਉਹ ਵੀ ਆਇਆ ਸਾਨੂੰ ਦੱਸ ਕੇ ਗਿਆ ਵੀ ਮੇਰੇ ਵੀ ਦੋਨੇ ਪਹਿਲੇ ਸ਼ਟਲ ਉਖਾੜਿਆ ਉਹਨੇ ਇਦਾਂ ਹੀ ਪਰ ਚਲੋ ਨਹੀਂ ਪਰ ਮਾਤਮਾ ਨੇ ਸਮੇਂ ਬਣਾਉtheta ਨਹੀਂ ਹੋ ਪਾਇਆ ਕੱਲ ਪਰਸੋ ਰਾਮਾ ਰੋਡ ਤੇ ਵੀ ਹੋਈ ਹੈ ਉਹੀ ਤਿੰਨ ਬੰਦੇ ਦੀ ਵਾਇ ਹੈ ਹੁਣ ਆਈ ਸਾਡੇ ਵੀ ਹੋ ਗਈ ਯਾਨੀ ਕਿ ਤੁਹਾਡੇ ਕਹਿੰਦਾ ਮਤਲਬ ਇਹ ਲਗਾਤਾਰ ਇੱਕੋ ਨਾ ਘਰੋਂ ਤੇ ਬੰਦੇ ਲੱਗਦੇ ਸਰ ਪੁਲਿਸ ਨੂੰ ਪਹਿਲੇ ਵੀ ਕਈਆਂ ਹੀ ਕੰਪਲੇਟਾਂ ਪਰ ਉਹਨਾਂ ਕਾਰਵਾਈ ਰਾਵਜਾਂ ਨੇ ਪੁਲਿਸ ਨੇ ਪਹਿਲੇ ਕੀਤੀ ਹੈ ਕਿ ਨਹੀਂ ਕੀਤੀ ਕੀ ਮੰਗ ਕਰ ਦਿਓ ਸਰ ਕਾਰਵਾਈ ਦੀ ਮੰਗ ਕਰਿਆ ਸਰ ਤਿੰਨ ਵਾਰ ਆਏ ਚੋਰ ਬੰਦ ਕੀ ਕੀ ਪ੍ਰਸ਼ਾਸਨ ਕਰ ਰਿਹਾ ਕੀ ਪੁਲਿਸ ਕਰ ਰਹੀ ਹੈ ਤਿੰਨ ਵਾਰ ਹੀ ਆਏ ਤਿੰਨ ਗੇੜੇ ਚਾਏ ਅੱਡੇ ਤੇ ਘੰਟੇ ਗੈਪ ਆ ਗਏ ਕੋਈ ਪ੍ਰਸ਼ਾਸਨ ਨਹੀਂ ਕੋਈ ਪੁਲਿਸ ਨਹੀਂ ਤਿੰਨ ਘੜੇ ਚਾਰ ਘੰਟੇ ਪੁੱਛਾ ਚੱਲਿਆ ਬੰਦੇ ਜਾ ਰਹੇ ਆ ਫਿਰ ਦੁਬਾਰਾ ਆ ਰਹੇ ਜਾ ਰਹੇ ਫਿਰ ਦੁਬਾਰਾ ਆ ਰਹੇ ਜਾ ਰਹੇ ਫਿਰ ਦੁਬਾਰਾ ਆ ਰਹੇ ਕੋਈ ਰੱਖੀ ਨਹੀਂ ਕੋਈ ਕੁਝ ਚੋਰੀ ਹੋਈ ਜਾਂ ਸਾਰੇ ਕੰਮ ਪਾਸੇ ਕੰਮ ਚੱਲਦੀ ਹੈ ਕੈਮਰਾ ਇੰਪੋਰਟੈਂਟ ਚੈੱਕ ਕਰ ਲਿਆ ਉਹ ਬਾਅਦ ਜੋ ਵੀ ਹੋਇਆ ਪਰ ਅਜੇ ਕੋਈ ਸੀਸੀਟੀਵੀ ਫੁਟੇਜ ਵਗੈਰਾ ਆਈ ਹੈ ਜੀ ਕਿ ਕਿੰਨੇ ਕਿ ਚੋਰਾਂ ਦੀ ਕਿ ਨਾ ਕੋਈ ਤਿੰਨ ਬੰਦੇ ਤਿੰਨ ਬੰਦੇ ਤੇ ਨੁਕਸਾਨ ਬਾਰੇ ਕੋਈ ਜਾਣਕਾਰੀ ਮਿਲੀ ਹੈ ਜੀ ਕਿੰਨਾ ਗਿਆ ਹੈ ਪਰ ਜੇ ਕਲੀਅਰ ਕਰਦੇ ਆ ਜੀ ਜੇ ਕਰਕੇ